ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਜੀ ਸਾਢੇ ਗਿਆਰਾਂ ਤੋਂ ਉੱਪਰ ਹੋ ਗਏ। ਆਪਾਂ ਜਾਣਾ ਪਿੰਡ ਭੋਗ ਤੇ ਤੁਰਗਾਵਾਲ। ਅੱਜ ਮੈਂ ਇਕੱਲੀ ਜਾਊਂ, ਸਾਰਿਆਂ ਦੀ ਡਿਊਟੀ ਇੱਧਰ ਉੱਧਰ ਕਰਤੀ ਕਰਤੀ ਕਿ ਪਿੰਦਰ ਬਿਮਾਰ ਹੋਇਆ ਪਿਆ, ਉਹਨੂੰ ਬੁਖਾਰ ਖੰਘ ਜ਼ੁਕਾਮ ਨਾਲ ਬੁਰਾ ਹਾਲ ਹੋ ਗਿਆ ਉਹਦਾ। ਤੇ ਹਸਪ੍ਰੀਤ ਫਿਰ ਉਹ ਇੰਨੇ ਇਹੋ ਜਿਹੇ ਥਾਂ ਮੈਂ ਜਾਂਦੀ ਨਹੀਂ, ਬਸ ਹਸਪ੍ਰੀਤ ਨੂੰ ਪਿੰਦਰ ਆਇਆ ਵੀ ਚੱਲ ਗੱਡੀ ਲੈ ਜਾਂਦਾ। ਅੱਜ ਫਿਰ ਮੈਂ ਵੀ ਆਖਿਆ, ਮੈਂ ਕਿਹਾ ਵੀ ਚੱਲ ਮੌਸਮ ਵੀ ਠੀਕ ਆ, ਚਲੋ ਮੀਂਹ ਵਾਲੇ ਦਿਨ ਤਾਂ ਹੋ ਜਾਂਦਾ ਹੈ ਨਾ ਵੀ ਆਪਾਂ ਉਹ ਕਰ ਲਈਏ। ਮੀਂਹ ਵਾਲੇ ਦਿਨ ਤਾਂ ਚੱਲ ਐਂ ਹੋ ਜਾਂਦਾ ਵੀ ਲੋੜ ਪੈ ਜਾਂਦੀ ਹੈ, ਕਈ ਵਾਰ ਮੌਸਮ ਖਰਾਬ ਹੋ ਜਾਂਦਾ। ਹੁਣ ਅੱਜ ਮੌਸਮ ਠੀਕ ਆ। ਪਹਿਲਾਂ ਅਸੀਂ ਸਵੇਰੇ ਨਾ ਆਹ ਦੇਖੋ, ਕੱਲ੍ਹ ਮੈਂ ਇੱਥੇ ਸਾਰੀ ਬੁਟੀਕ ਦੀ ਸੈਟਿੰਗ ਕੀਤੀ ਹੈ ਤੇ ਕੱਲ੍ਹ ਵੀ ਮੌਸਮ ਠੀਕ ਸੀ। ਇੱਧਰ ਆਪਾਂ ਅਲਮਾਰੀ ਸਾਰੀ ਸਾਫ਼ ਕਰਕੇ ਚੰਗੀ ਤਰ੍ਹਾਂ ਚਿਣ ਕੇ ਰੱਖ ਤੇ ਪਹਿਲਾਂ ਇੱਥੇ ਅਸੀਂ ਆਗੜੇ ਦੁਗੜੇ ਹੋਏ ਪਏ ਤੇ ਫਟਾਫਟ ਅਸੀਂ ਸਿੱਟੇ। ਤੇ ਅਸੀਂ ਨੇ ਪਹਿਲਾਂ ਇੱਧਰਲਾ ਕਮਰਾ ਤੇ ਇੱਧਰਲੇ ਕੱਪੜੇ ਸੁਕਾਏ ਨੇ, ਅੱਜ ਇੱਧਰਲੇ ਕਮਰੇ ਦੀ ਵਾਰੀ ਆ ਗਈ। ਦੇਖੋ ਇੱਧਰੋਂ ਅਸੀਂ ਉਹ ਸੇਜੇ ਨੂੰ ਨਾ ਜ਼ਿਆਦਾ ਸਲਾਬ ਚੜ੍ਹਦੀ, ਉੱਧਰੋਂ ਬੈੱਡ ਸਾਰਾ ਸਮਾਨ ਚੱਕ ਕੇ ਆਪਾਂ ਨੇ ਇੱਧਰ ਧੁੱਪੇ ਲਾਤਾ। ਇਹਦੇ ਵੀ ਗੱਦੇ ਸੁਕਾਏ ਨੇ। ਆ ਕਣਕ ਆ ਜਿਹੜੀ, ਇਹਨੂੰ ਵੀ ਉਹ ਤਾਂ ਬੋਰੀ 'ਚ ਪਾਈ ਹੋਈ, ਪਾਣੀ ਤਾਂ ਕਾਹਨੂੰ ਪਿਆ, ਫਿਰ ਵੀ ਬੋਰੀ ਦੇ ਨਾਲ ਨਾਲ ਸਲਾਬ ਜੀ ਤੇ ਇਹ ਵੀ ਧੁੱਪੇ ਕੱਢ ਕੇ ਖੋਲ੍ਹ ਤੇ ਸ਼ਾਮ ਨੂੰ ਦਾਣਾ ਧਰੇ ਆਉਣਗੇ ਮੈਸਾਂ ਦਾ, ਮੈਸਾਂ ਦਾ ਦਾਣਾ ਧਰੇ ਆਉਣਗੇ ਸ਼ਾਮ ਨੂੰ। ਲਓ ਜੀ ਇੱਧਰ ਦੇਖੋ, ਤੇ ਉੱਧਰ ਵੀ ਕੱਪੜੇ ਇੰਨੇ ਬੁਰਾ ਹਾਲ ਹੋ ਜਾਂਦਾ ਇੱਕ ਦਿਨ 'ਚ ਹੀ। ਦੇਖੋ ਕੱਲ੍ਹ ਮੈਂ ਸ਼ਾਮ ਜੇ ਨੂੰ ਲਾਈ ਮਸ਼ੀਨ ਧੋ ਕੇ, ਫਿਰ ਬਾਹਰੇ ਮੈਂ ਐ ਨਹੀਂ ਪਾਏ ਤਾਰ ਤੇ, ਵਹਾਂ ਤੇਲ ਜੀ ਪੈ ਕੇ ਖਰਾਬ ਹੋ ਜਾਂਦੇ ਆ। ਇਹਦੇ ਨਾਲ ਅਸੀਂ ਸਾਰੇ ਦਰਾਜ ਦਰੂਜ ਵਿੱਚੋਂ ਸਾਰੀ ਸਿੱਲ ਫੜੀ ਪਈ ਤੀ ਬੈੱਡਾਂ ਨੂੰ। ਦੇਖੋ ਆਹ ਚੀਜ਼ ਹੁਣ ਇਹਨੂੰ ਚੰਗੀ ਤਰ੍ਹਾਂ ਧੁੱਪ ਲੱਗ ਜੂਗੀ ਆਥਣ ਤੱਕ। ਸਾਰਾ ਝਾੜ ਕੇ ਸਮਾਨ ਕੱਢ ਕੇ ਆ ਫਾਲਤੂ ਕੂੜ ਕਬਾੜ ਨਿਕਲਿਆ ਰੇਹੜੀ ਵਾਲਾ ਸਮਾਨ। ਚਲੋ ਜੀ ਹੁਣ ਆਪਾਂ ਪੌਣੇ ਬਾਰਾਂ ਹੋ ਗਏ, ਸਵਾ ਕੁ ਬਾਰਾਂ ਬਸ ਟਾਈਮ 'ਤੇ ਹੀ ਪਹੁੰਚਿਆ ਜਾਊਗਾ, ਕਿਉਂ ਇੰਨਾ ਖੁੱਲ੍ਹਾ ਟਾਈਮ ਹੀ ਨਹੀਂ ਹੁੰਦਾ ਜੀ ਪਹਿਲਾਂ ਜਾਣ ਦਾ, ਕੀ ਕਰੀਏ। ਫਿਰ ਮਿਲਦੇ ਆ ਆ ਕੇ। ਐ ਸੇਵੀਆਂ ਕਿੱਥੋਂ ਲਿਆਏ ਤੁਸੀਂ?
ਮੰਮੀ ਫੜਾ ਕੇ ਗਈ ਸੀ ਰਾਤ ਜਿਹੜੀ ਇਹ ਨਹੀਂ ਹਟਿਆ ਹੈਗਾ ਨਾ ਵੀ ਸੇਬ।
ਅੱਛਾ, ਅਸੀਂ ਵੀ ਲਿਆਉਣੀਆਂ ਨੇ ਅੱਜ।
ਉਹਨਾਂ ਨੇ ਹਜੇ ਪੱਟੀਆਂ ਅੱਧਾ ਵਿਚਾਰਾ
ਹਾਏ ਤੁਹਾਡੀ ਗਾਂ ਦੀ ਪੂੰਛ ਐਡੀ ਕੀ ਹੈ?
ਹਾਂ।
ਗਾਂ ਦੀ ਪੂੰਛ ਹੈ ਭੈਣੇ ਗਾਂ ਦਾ ਤੁਹਾਡੀ, ਮੈਨੂੰ ਤਾਂ ਐਂ ਲੱਗਦਾ ਵੀ ਇਹਦਾ ਬਹੁਤ ਟਾਈਮ ਰਹਿੰਦਾ ਹਜੇ।
ਹੋਰ ਹੋਰ ਮੈਨੂੰ ਵੀ ਐਂ ਲੱਗਦਾ। ਮੈਂ ਤਾਂ ਮੰਮੀ ਨੂੰ ਕਿਹਾ ਸੀ, ਮੈਂ ਇਹਨੂੰ ਪੁੱਛ ਕੇ ਜੇ ਫੜਾ ਦੇ, ਦੇਖੀ ਜਾਊ ਆਪੇ ਉਹ ਫਿਰ ਇੱਕ ਥਾਂ ਨਹੀਂ ਕਿਹਾ ਵੀ ਮਾਵਾ।
ਅਰਜਨ ਦੇਵਤਾ ਸੁੱਤਾ ਪਿਆ। ਮੈਸਾਂ ਦੇ ਥਣ ਸਾਰੀਆਂ ਦੇ ਸੇਮ ਹੀ ਨੇ। ਦੁੱਧ ਕਿੰਨਾ ਕੁ ਦਿੰਦੀ ਹੈ ਇਹ?
ਹਾਂ,
ਦੁੱਧ
ਦੁੱਧ ਐਤਕੀ ਤਾਂ ਵਧੀਆ ਪਰ ਨਾਲ ਥੋੜਾ ਜਿਹਾ ਲੱਗਦਾ ਚਾਰ ਕੁ ਕਿੱਲੋ।
ਨਹੀਂ, ਇਹਦਾ ਤੀਜਾ ਸੂਆ ਐਤਕੀ ਤਾਂ ਇਹਨੂੰ ਤੁਸੀਂ ਬਾਰਾਂ ਤੇ ਵੀ ਲਿਜਾ ਸਕਦੇ ਹੋ।
ਆਹ ਅਸੀਂ ਹੁਣ ਮਾਂ ਦੇ ਪਾਇਆ ਹੁਣ ਵਿੱਚ ਸਮਾਨ ਜਿਹਾ ਬਣਾਇਆ ਮੈਂ ਸਾਰਾ, ਕੱਲ ਪੰਜੀਰੀ ਲਗਾਈ ਆ ਵੀ।
ਹੂੰ ਹਾਂ ਜਾਊਗੀ। ਅੱਛਾ, ਮੈਂ ਇਸ ਨੂੰ ਪਨੀਰ ਰਲਾ ਦੀ ਹੈ ਨਾ, ਜਾਊਗੀ ਬਾਰਾਂ ਤੇ ਐਤਕੀ ਇਹ।
ਹੋਰ ਵਗ ਜੂਗੀ।
ਹੂੰ, ਤੀਜੇ ਸੂਏ।
ਉਹਨੇ ਐਤਕੀ ਪਿਛਲੀ ਵਾਰ ਤਾਂ ਬੋਲੀ ਤੋਂ ਹੀ ਪਤਾ ਲੱਗ ਗਿਆ ਸੀ।
ਕੁਛ ਪਿਛਲੀ ਵਾਰ ਇਹ ਜੀ ਨਹੀਂ ਲਾਇਆ ਇਹਨੇ ਉਦੋਂ।
ਉਸੇ ਨੇ ਜੀ ਨਹੀਂ ਲਾਇਆ। ਹਾਂ, ਇਸ ਵਾਰ ਤਾਂ ਹੋ
ਹਾਂ, ਉਦੋਂ ਜੀ ਨਹੀਂ ਲੱਗਿਆ ਇਹਦਾ। ਉਹ ਇਹਦਾ ਸੌਖੇ ਨੇ ਨਾ, ਇਹਦਾ ਥਣ ਵੀ ਵੱਡੇ ਵੱਡੇ ਨੇ, ਮਿੰਟ 'ਚ ਧਾਰ ਨਿਕਲ ਜਾਂਦੀ।
ਨਾ ਚੋਈ ਤਾਂ ਵਧੀਆ ਹੁਣ।
ਹੂੰ,
ਬਾਕੀ ਇਹ ਅਸੀਂ ਚੋਂਦੇ ਨੀ ਵਾਲੀ, ਇੱਕ ਥਾਂ ਨੂੰ ਚੋਂਦੇ ਆ।
ਇਹਨੂੰ ਵੀ ਘੱਟ ਚੰਗਾਇਆ ਕਰੋ, ਅਰਜਨ ਨੂੰ ਵੀ ਮੋਕ ਲੱਗ ਜੂਗੀ ਇਹਨੂੰ।
ਇਹ ਹਜੇ ਉਹਦੀ ਨਾ ਠੀਕ ਹੈ ਇਹ।
ਚਲ ਆ ਵਧੀਆ ਸੁੱਕਣੀ ਪਾ ਕੇ ਬਿਠਾ ਦੇ ਹੁਣ।
ਨਾ
ਆਹ ਦੇਖ ਲੈ ਸਾਹਿਬਾ, ਇੱਕ ਭੈਣ ਹੋ ਗਈ, ਇੱਕ ਭਾਈ ਹੋ ਗਿਆ, ਇੱਕ ਮਾਂ, ਪੂਰੀ ਫੈਮਿਲੀ ਹੋ ਗਈ।
ਇਹਦਾ ਇਹਦਾ ਵੀਰਾ ਆਇਆ ਕਹਿੰਦੇ।
ਅੱਛਾ, ਇਹਦਾ ਵੀਰਾ ਆ ਗਿਆ।
ਹੋਰ
ਮੈਂ ਇਹਦੇ ਤਾਂ ਇਹਦੇ ਗਾਈ ਦੇ ਤਾਂ ਥਣਾਂ 'ਚ ਧਾਰ ਵੀ ਨਹੀਂ ਹਜੇ।
ਹੋਰ ਜਿਵੇਂ ਇੰਨਾ ਕੁਛ ਪਾਉਣੇ ਆ। ਫਿਰ ਉਹਨਾਂ ਨੇ ਸਾਢੇ ਤਿੰਨ ਮਹੀਨੇ ਕਹਿ ਕੇ ਹੋ
ਉਹਨਾਂ ਨੇ ਤਾਂ ਉਹੀ ਕਹਿਤਾ ਤੁਹਾਨੂੰ। ਡਾਕਟਰ ਨੂੰ ਦਿਖਾ ਕੇ ਦੇਖੋ ਵੀ ਕਿੰਨਾ ਕੁ ਟਾਈਮ ਲਊਗੀ। ਹਜੇ ਤਾਂ ਗਾਈ ਦਾ ਹਲਕ ਤਾਲੂਆ ਵੀ ਨਹੀਂ ਹੈਗਾ, ਇਹਦਾ ਟਾਈਮ ਲਊਗੀ। ਗਾਈਆਂ ਤੋਂ ਤਾਂ ਉਹ ਨਹੀਂ ਤੁਰਿਆ ਨਹੀਂ ਜਾਂਦਾ, ਜਿਹੜੇ ਚੱਡੇ ਹੋ ਜਾਂਦੇ ਨੇ ਦਸ ਦਿਨ ਪਹਿਲਾਂ, ਆਹ ਪੰਦਰਾਂ ਪੰਦਰਾਂ ਦਿਨ ਪਹਿਲਾਂ ਤਾਂ ਬੈਠਿਆ ਨਹੀਂ ਜਾਂਦਾ ਸੀ ਸਾਡੇ ਵਾਲੀਆਂ ਦਾ ਤਾਂ। ਉਹਦਾ ਤਾਂ ਚੱਡਾ ਹੀ ਲਮਕ ਰਿਹਾ ਥੱਲੇ। ਪਰ ਜੇ ਤਾਂ ਧਾਰ ਨਾ ਹੋਵੇ ਥਣਾਂ 'ਚ ਚੱਡਾ ਤਾਂ ਆਕੜੇ ਹੈ ਕੋਈ ਨਾ ਤੇ ਨਹੀਂ ਫਿਰ ਚੱਡਾ ਤਾਂ ਆਕੜੇ।
ਤੂੰ ਵੀਡੀਓ ਬਣਾ ਕੇ ਹੋਰ ਕਰਦੇ।
ਹਜੇ ਤਾਂ ਇਹਦਾ ਟਾਈਮ ਪਿਆ ਬਣੇ ਪੰਦਰਾਂ ਦਿਨ, ਪੰਦਰਾਂ ਵੀਹ ਦਿਨ ਆਰਾਮ ਨਾਲ।
ਮੰਮੀ ਵੀ ਐਂ ਕਹਿੰਦੀ ਸੀ, ਕਹਿੰਦੀ ਪੰਦਰਾਂ ਦਿਨ ਤਾਂ ਇਹਦੇ ਹਜੇ ਦਿਨ ਪੂਰੇ ਹੋਣ ਚ ਪਏ ਨੇ, ਦਸ ਦਿਨ ਉੱਤੇ ਪਏ।
ਹੂੰ, ਇਹ ਤਾਂ ਉਹੀ ਕਹਤਾ ਤੁਹਾਨੂੰ ਫਿਰ। ਚੱਲ ਕੋਈ ਨਾ ਦੇਖੀ ਫਿਰ, ਜਾਂ ਡਾਕਟਰ ਨੂੰ ਦਿਖਾ ਲਓ, ਦੱਸ ਦੂ।
ਦੇਖਦੇ ਹਾਂ।
ਇਹਨੂੰ ਨਾ ਤੁਸੀਂ ਮੈਂ ਇਸ ਨੂੰ ਹੁਣ ਆਹ ਕੱਖ ਕੰਡਾ ਘੱਟ ਰੱਖਿਆ ਕਰੋ, ਦਾਣਾ ਬਦਾਣਾ ਬਾਹਲਾ ਸੁੱਟੀ ਚਲੋ, ਫਿਰ ਦੁੱਧ ਵਧੂਗਾ।
ਦਾਣਾ ਹੀ ਸਿੱਟਦੇ ਆਂਗੇ, ਕੱਖ ਤਾਂ ਮੈਂ ਉਹ ਹੈਗਾ, ਮੈਂ ਤਾਂ ਹੀ ਹੁਣ ਅਜੇ ਪਹਿਲਾਂ ਪਾਤੇ ਦੇਖੀ।
ਹੂੰ, ਹਾਂ, ਬਸ ਫਿਰ ਉਹਨੇ ਕੱਖ ਆਪਦੇ ਹਿਸਾਬ ਨਾਲ ਖਾ ਲੂਗੀ।
ਬਸ ਹੁਣ ਇਹ ਸੰਨੀ ਆਉਣਾ ਫਿਰ, ਨਹੀਂ ਕੱਖ ਖਾ ਕੇ ਨਹੀਂ ਉਹ ਕਰਦੀ।
ਹੂੰ,
ਮੈਂ ਤਾਂ ਸੁੱਕੀ ਆਹ ਮੰਗਾਈ ਹੈ ਜੀ ਫੀਡ
ਹੋਰ ਕਿਹੜੀ? ਉਹ ਅੱਠ ਹਜ਼ਾਰ।
ਨਾ, ਉਹ ਅੱਠ ਹਜ਼ਾਰ
ਹਾਂ, ਬਸ ਉਹ ਵਧੀਆ ਗੀ। ਐਤਕੀ ਤੁਹਾਡੇ ਪਾਥੀਆਂ ਬਚ ਗਈਆਂ ਤਾਂ, ਨਹੀਂ ਤਾਂ ਰੇਹ ਬਣ ਜਾਂਦਾ ਹੈ।
ਹੁੰਦੀਆਂ ਸੀਗੀਆਂ ਤਾਂ। ਹਾਂ, ਜੇ ਬਾਹਰੇ ਹੁੰਦੀਆਂ ਫਿਰ ਤਾਂ ਉਹ ਹੈ।
ਹੂੰ, ਕੱਖ ਨਹੀਂ ਵੱਜਦਾ ਤੀ ਤੁਹਾਨੂੰ, ਵਧੀਆ ਰਹੇ।
ਐਤਕੀ ਤਾਂ ਉਹ
ਹੂੰ, ਹਾਂ, ਤੁਹਾਨੂੰ ਵੀ ਆ। ਆ ਵੀ ਕਾਲੇ ਪਿੰਡੇ ਵਾਲੀ ਹੋ ਗਈ, ਪਤਲੇ ਪਿੰਡੇ ਦੀ ਹੈ ਵੀ, ਦੁੱਧ ਤਾਂ ਵਧੀਆ ਦੇਊਗੀ।
ਹਮ, ਇਹਨੂੰ ਵੀ ਫੀਡ ਮੰਗਾਈ ਆ ਅਸੀਂ ਨੇ ਹੁਣ।
ਤੁਸੀਂ ਤਾਂ ਕੱਢੋ ਭੈਣ ਮਰਾਵੇ ਮੈਸਾਂ ਦੇ ਕੜੇਲਾ ਫੀਡ।
ਮੈਂ ਸਾਰਾ ਤਾਂ ਹੁਣ ਮੈਂ ਦੁੱਧਾ ਭਰਾ ਕੇ।
ਹੂੰ, ਗਾਹਾਂ ਨੂੰ ਇਹ ਵਧੀਆ ਹੋ ਜੂਗੀ।
ਹਾਂ, ਮੈਂ ਆਈ ਆ ਮਾਂ ਗਾਹਾਂ ਨੂੰ ਰਲ ਜੂਗੀ ਫਿਰ।
ਹੂੰ ਹੂੰ,
ਹੁਣ ਇਹ ਪੌਣੇ ਦੋ ਸਾਲ ਦੀ ਹੋ ਗਈ।
ਬਸ ਫਿਰ ਹਾਂ ਢਾਈ ਕਿਲੋ, ਹਾਂ, ਸਾਉਣ ਭਾਦੋਂ ਚ ਰਲ ਜੂਗੀ।
ਮੂਹਰੇ ਸਾਉਣ ਭਾਦੋਂ ਜੇ।
ਹੂੰ, ਮਿਲਿਆ ਅਰਜੁਨ ਨੂੰ? ਹੈਂ, ਮਿਲਿਆ? ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ। ਕਿੱਥੇ ਬੈਂਚ ਬਾਗੀ ਹੈ? ਅੱਜ ਮੈਨੂੰ ਲੱਗਦਾ ਬੈਂਚ ਬਾਗੀ ਹੈ।
ਬੁਆ ਨੂੰ ਰਸਨਾ ਪਾ ਦੋ ਪੁੱਤ। ਕਰ ਦੋ ਕਿਲੇ ਥੋੜਾ ਹੀ।
ਸਤਿ ਸ੍ਰੀ ਅਕਾਲ। ਬੈਂਚ ਬਾਗੀ ਅੱਜ, ਬੈਂਚ ਬਾਗੀ ਅੱਜ।
ਬਾਦਲ ਤਾਂ ਕਹਿੰਦਾ ਬਣਾਉਣਾ ਸੱਸ।
ਹੋਰ ਕਿੱਧਰ ਬਾਗੀ?
ਅੱਜ ਕਹਿੰਦੀ ਸੀਗੀ ਮੈਂ ਦੇ ਅੰਦਰ।
ਮੈਂ ਇਸ ਦੇ ਅੰਦਰ। ਅਰਜਨ ਨੂੰ ਮਿਲਿਆ ਤੂੰ? ਅਰਜਨ ਨੂੰ ਮਿਲਿਆ? ਕੀ ਕਹਿੰਦਾ ਉਹ?
ਉਹ ਕਹਿੰਦਾ ਠੀਕ ਠਾਕ।
ਕਿੰਨੇ ਦਿਨਾਂ ਬਾਅਦ ਸਕੂਲ ਗਈਆਂ, ਕਿਵੇਂ ਲੱਗਿਆ? ਔਖਾ ਲੱਗਿਆ?
ਹੂੰ, ਚਲੋ ਦਿਨ ਨਿਕਲ ਗਿਆ, ਘਰੇ ਔਖੇ ਹੋ ਰਹੇ ਤੇ ਹੈ ਕਿ ਨਾ? ਹੂੰ
ਦੇਖੇ ਨਿਸ਼ਾਨਾ ਮਾਰਦੇ ਕਿੱਥੇ ਸਿੱਧੇ ਕੰਧਾਂ ਤੇ ਚੜ।
ਹਾਂ, ਹੋਰ ਕਿਵੇਂ ਲੱਗੇ ਤੇ ਉਧਰੋਂ? ਚਲੋ ਜੀ, ਗੱਦਿਆਂ ਨੂੰ ਲੱਗ ਗਈ ਧੁੱਪ। ਆਪਾਂ ਸਵੇਰੇ ਕਵਰ ਵੀ ਧੋਤੇ ਤੀ ਤੇ ਹੁਣ ਕਵਰ ਵੀ ਸੁੱਕ ਗਏ। ਅੱਜ ਪੂਰਾ ਵਧੀਆ ਦਿਨ ਲੱਗਿਆ। ਕਵਰ ਚਾੜ ਕੇ ਹੁਣ ਸ਼ਾਮ ਦੇ ਵੱਜ ਗਏ ਸਾਢੇ ਪੰਜ। ਉਦੋਂ ਪਹਿਲਾਂ ਅੰਦਰ ਗੱਦੇ ਗੁੱਦੇ ਤੇ ਵਸਾ ਕੇ ਚਾਦਰ ਸੈੱਟ ਕਰ ਦਈਏ, ਫਿਰ ਆਪਾਂ ਇੱਧਰਲੇ ਰੂਮ 'ਚ ਹੀ ਪੈਂਦੇ ਹਾਂ ਹਨਾ, ਤਾਂ ਕਰਕੇ ਜੀਪਾਂ ਲੱਗੀਆਂ ਨੇ ਦੋਨੇ। ਉਧਰਲੇ ਗੱਦਿਆਂ 'ਤੇ ਹਜੇ ਅਸੀਂ ਕਵਰ ਚੜਾਉਣੇ ਨੇ, ਇਹਨਾਂ 'ਤੇ ਤਾਂ ਚੜਾ ਲਏ ਤੇ ਕਿ ਇੱਧਰਲੇ ਅਸੀਂ ਵੱਧ ਵਰਤਦੇ ਹਾਂ। ਉਧਰ ਕੱਲੀ ਪੀਤੀ ਹੁੰਦੀ ਹੈ, ਉਹ ਤਾਂ ਕੁਛ ਡੋਲਣ ਡੋਲਣ ਜਮੀ ਨਹੀਂ ਦਿੰਦੀ। ਬਾਕੀ ਉਹਨਾਂ ਦੀ ਘੋਲ ਹੋ ਗਈ, ਬਸ ਇਹਦਾ ਨਾਲ ਹੀ ਚੜਾ ਤੇ ਤੀ, ਉਹਦੀ ਲੈ ਕੇ ਉੱਥੋਂ ਹੀ ਲੈ ਲਈ ਤੀ। ਉਹ ਪਹਿਲਾਂ ਆਈਂ ਆ ਕੇ ਮੈਂ ਲੈਣ ਨਹੀਂ ਗਈ, ਉਹ ਸਰਦਾਰ ਜੀ ਲੈ ਕੇ ਆਏ ਤੇ ਇਹਨਾਂ ਨੂੰ ਯਾਦ ਹੀ ਨਹੀਂ ਕਰੇ ਕਵਰ। ਹੁਣ ਜਦੋਂ ਯਾਦ ਆਏ ਉਦੋਂ ਲੈ ਕੇ ਆਵਾਂਗੇ। ਬਾਜ਼ਾਰ 'ਚ ਅੱਧੀਆਂ ਚੀਜ਼ਾਂ ਭੁੱਲੇ ਹੁੰਦੇ ਆਪਾਂ। ਅਤੇ ਬਸ ਹੁਣ ਇਹਨਾਂ ਦਾ ਨਿਬੇੜਦੇ ਹਾਂ ਕੰਮ, ਫਿਰ ਰੋਟੀ ਸਬਜ਼ੀ ਕਣੀ ਲੱਗਾਂਗੇ। ਬਹੁਤ ਰੱਬ ਨੇ ਕੰਮ ਵਧਾਤਾ, ਦੋ ਦਿਨ ਹੋ ਗਏ ਲੱਗਿਆ ਨੂੰ, ਹਜੇ ਕੱਲ੍ਹ ਦਾ ਦਿਨ ਹੋਰ ਲੱਗੂਗਾ। ਫਰਸ਼ਾਂ 'ਤੇ ਜੇ ਪੋਚੇ ਵੀ ਲਾਉਂਦੇ ਹਾਂ ਤਾਂ ਵੀ ਥੱਲੋਂ ਸਿੱਲ ਜਿਹੀ ਸਿੰਮੀ ਜਾਂਦੀ ਹੈ ਹੋਰ ਹੀ।
ਹਾਂ। ਉਹ ਫੱਟ ਨੇ ਪੂਰੇ ਜਮਾ।
ਫਿਰ ਮਿਣਕੀ ਦਿੰਦੇ ਨੇ ਉਹਨੇ। ਇੱਕ ਆਹ ਉਹ ਕਰਦੇ ਸਰਾਣਿਆਂ ਤੇ ਕਵਰ ਲਿਆ ਕੇ ਕੱਢ ਕੇ ਪਾਈਏ ਕਰ। ਬਸ ਹੋਰ ਤਾਂ ਕੀ ਰਹਿ ਗਿਆ ਹੁਣ? ਤਾਂ ਮੱਕੀ ਤੇ ਕਣਕ ਹੀ ਰਹਿ ਗਈ ਹੈ ਨਾ।
ਲੋਕੀ
ਆ ਇੱਕ ਬੋਰੀ ਤਾਂ ਮੈਂਸ ਨੂੰ ਭਰ ਲੈਨੇ ਆ।
ਕਿਹੜਾ ਆਵਾਂਗੇ?
ਹੂੰ, ਕੀ ਡਾਏਗਾ?
ਆਹ ਕਣਕ ਆ ਇੱਕ ਰਹਿ ਗਈ ਇੰਨੀ ਕਾ ਸਾਰੀ ਆ ਤਾਂ ਡਾਤੀ ਤੀ ਉਹਦੇ।
ਉਹ ਤਾਂ ਡਾਈ ਹੋਈ ਆ, ਫਿਰ ਉਹਦੇ ਚੋਂ ਭਰ ਲੈ ਇੱਕ ਬੋਰੀ।
ਆਹੀ ਰਹਿੰਦੀ ਆ। ਦਾਣੇ ਵਾਲੇ ਤਾਂ ਇਹ ਚੋਂ ਵਧੀਆ ਪਾਵਾਂਗੇ।
ਉਹ ਕਣਕ ਕਿੱਥੇ ਦੂਜੀ?
ਕਿਹੜੀ?
ਚਲੋ ਜੀ, ਟਾਈਮ ਬਾਗੀ ਬਾਰੇ ਉਹ ਸੱਤ ਵੱਜ ਗਏ ਤੇ ਆਪਾਂ ਨੇ ਸਬਜ਼ੀ ਰੱਖਤੀ ਸ਼ਿਮਲਾ ਮਿਰਚ ਦੀ। ਮੈਂ ਸਵਾ ਛੇ ਵਜੇ ਬਾਜ਼ਾਰ ਤੋਂ ਆਈ ਤੀ। ਸਰਦਾਰ ਜੀ ਪਾਉਂਦੇ ਨੇ ਮੱਝਾਂ ਨੂੰ ਸੰਨੀ। ਹੁਣ ਕੱਖ ਸਾਡੇ ਸੁੱਕ ਗਏ ਸਾਰੇ। ਹੁਣ ਦੇਖੋ ਮਹੀਨਾ ਹਜੇ ਬੀਜੇ ਵੀ ਨਹੀਂ ਹੈਗੇ, ਤੇ ਬੀਜੇ ਤਾਂ ਹਜੇ ਪਾਣੀ ਹੁਣ ਘਟਿਆ ਨਾ, ਫਿਰ ਬੀਜਾਂਗੇ। ਮੈਂ ਕਿਹਾ ਮੈਂ ਕੱਪੜੇ ਵੀ ਬਾਅਦ ਚੋਂ ਹੀ ਚੇਂਜ ਕਰੂੰ, ਪਹਿਲਾਂ ਸਬਜ਼ੀ ਰੱਖਦਾ, ਉਹਦੇ ਨਾਲ ਨਾਲ ਸਬਜ਼ੀ ਬਣ ਜੂਗੀ। ਤੇ
ਲੜੀ ਤੇ ਜਾਂਦਾ ਨਾ।
ਧੂੰਆਂ ਕਰਦੀ ਥੋੜਾ ਜਿਹਾ। ਲਓ ਜੀ, ਇੱਥੋਂ ਸਾਰੀ ਸਾਫ ਸਫਾਈ ਹੋ ਗਈ।
ਚੱਲ
ਮੀਂਹ ਕਰਕੇ ਸਾਰੇ ਕਮਰੇ ਸੁਕਾ ਤੇ ਬੈੱਡ ਗੱਦੇ ਸਾਰਾ ਕੁਝ ਸੁਕਾ ਕੇ ਓਕੇ ਕਰਤਾ। ਆ ਮੱਕੀ ਵੀ ਡਾਤੀ ਸਵੇਰੇ। ਸਾਡੇ ਇਕੱਲੇ ਪੜਦੇ ਰਹਿ ਗਏ ਧੋਣ ਵਾਲੇ, ਇਹਨਾਂ ਨੂੰ ਸਵੇਰੇ ਪਾ ਦਾਂਗੇ ਮਸ਼ੀਨ 'ਚ। ਉਹਨਾਂ ਨੇ ਤਾਂ ਮੈਂ ਸੂਣ ਤੋਂ ਪਹਿਲਾਂ ਹੀ ਚੱਕਤੀ ਤੀ, ਵਧੀਆ ਰਹੀਆਂ ਉਹ ਤਾਂ। ਕੁਛ ਪਿੰਡਾਂ 'ਚ ਮੱਛਰ ਘੱਟ ਜਾਂਦਾ, ਆਪਣੇ ਤਾਂ ਫੇਰ ਹੋ ਜਾਂਦਾ ਮੀਂਹ।
ਆਪਣੇ ਜ਼ਿਆਦੇ ਆਪਣੇ ਤਾਂ ਹੁਣ ਧੂਆਂ ਕਰਨਾ ਪਊ ਨਾਲ
ਹੁਣ ਧੂੰਆਂ ਕਰਨਾ ਪਊ। ਹੈਗਾ ਉਹ ਖੱਬਲ ਜਿਹਾ
ਪਿਆ ਗਾ।
ਫਿਰ ਤਾਂ ਹੋ ਜੂ ਛੇਤੀ।
ਡੱਬੀ ਚੱਕ ਲਿਆ।
ਡੱਬੀ ਲਿਆ ਦਿੰਦੀ ਹਾਂ। ਸੈਫੀ ਪੀਤੀ ਨਾਲ ਵਗ ਗਿਆ,
ਪਤਾ ਨਹੀਂ ਬਾਗਾ ਉਹ ਤਾਂ ਅੱਜ ਤਾਂ ਖੇਤ ਵੀ ਕਿਹੜਾ ਲਾਇਆ ਪਹਿਲੀ ਵਾਰ ਦਾ ਲਾਵਾ ਢੋ ਗਿਆ ਜੀਰੀ ਅੱਧੀ ਨਸਲੀ ਅੱਧੀ ਲੱਗਿਆ
ਇੱਥੇ ਬੈਠਾ ਸੀ ਪਹਿਲਾਂ। ਲੈ ਅੱਜ ਤਾਂ ਸੈਫੀ ਦੀਆਂ ਫਿਰ ਅੱਜ ਤਾਂ ਸੈਫੀ ਦੀਆਂ ਪੰਜੇ ਉਂਗਲਾਂ ਘਿਓ ਚ ਨੇ। ਖੇਤ ਵੀ ਜਾਇਆ ਆ। ਆ ਕੁਛ ਕੁ ਕੱਪੜੇ ਲਾਹੁਣ ਵਾਲੇ ਨੇ, ਡੱਬੀ ਲਿਆ ਕੇ ਦੇਵਾਂ।
ਲਿਆ। ਹਾਂ
ਨਾਲੇ ਇਹਨਾਂ ਨੂੰ ਆਪਾਂ ਇੰਨਾ ਨਾ ਦਾਣਾ ਪਾਈ ਜਾਂਦੇ ਹਾਂ, ਸੰਨੀ ਦੇ ਦੋ ਦੋ ਟਾਈਮ ਖਾਲ ਫੀਡ।
ਕਾਹਨੂੰ ਅੱਜ ਉਹ ਇੱਕ ਹੋਰ ਬੋਰੀ ਆ, ਗਾਰੰਟੀ ਦਿੰਦਾ ਉਹ।
ਹਾਂ ਹਾਂ
ਮੈਂ ਆਪਣੀ ਕੱਟੀ ਆ ਸਤਾਰਾਂ ਅਠਾਰਾਂ ਦੀ ਆ, ਉਹ ਕਹਿੰਦਾ ਕੁਛ ਪਾਉਣ ਦੀ ਲੋੜ ਨਹੀਂ, ਕਹਿੰਦਾ ਇਹ ਪਾਓ, ਕਹਿੰਦਾ ਵੱਧ ਹੀ ਦੇਖਿਓ।
ਹੋਰ ਕਾ, ਸਾਡੇ ਤਾਂ ਕੱਟੀਆਂ ਜੀਆਂ ਦੇ ਕੱਦ ਉੱਥੇ ਹੀ ਖੜ ਜਾਂਦੇ ਨੇ।
ਹੋਰ ਉਹ ਵੀ ਕੁਲਦੀਪ ਤਾਂ ਆਇਆ ਹੋ ਗਿਆ ਸੀ ਕੱਟਿਆਂ ਵਾਸਤੇ ਉਹ ਤਾਂ।
ਅੱਛਾ, ਆ ਫੁੱਲ ਵੀ ਧੋਤੇ ਅਸੀਂ ਨੇ ਬਾਹਰੇ ਅੰਦਰ ਨਾ, ਇਹਨਾਂ ਦੇ ਮੀਂਹ ਦਾ ਪਾਣੀ ਜਾਂ ਪੈ ਪੈ ਕੇ ਚਿੱਪ ਚਿੱਪ ਕਰਦੇ ਹੋਏ ਪਏ ਤੇ ਸਾਰਾ ਕੱਪੜਾ ਲੀੜਾ ਸੁਕਾਉਣਾ ਪੈ ਗਿਆ। ਤਿੰਨ ਦਿਨ ਹੋ ਗਏ ਸਾਨੂੰ ਲੱਗਿਆ ਨੂੰ। ਅਸੀਂ ਦੀਵਾਲੀ ਦੀ ਸਫਾਈ ਤਾਂ ਹੁਣੀ ਕਰਤੀ ਇੱਧਰ ਸਾਰਾ, ਸਵੇਰੇ ਹਸਪੀਟਲ ਨੂੰ ਲਾ ਕੇ ਨਾਲ ਕਰਿਆ ਕੰਮ। ਆ ਦੇਖੋ ਤੜਕੇ ਆ ਉਰੋਂ ਨਾ ਮੈਂ ਉਹ ਜਿਹੜਾ ਬਾਥਰੂਮ ਆਪਾਂ ਟਾਈਲਾਂ ਸਾਫ਼ ਕਰਦੇ ਹੁੰਦੇ ਆ, ਜਿਹੜਾ ਪੀਲਾ ਪੀਲਾ ਫਰਸ਼ ਤੇ ਜੰਮ ਗਈ ਤੀ, ਉਹ ਜਰ ਸਾਰੀ ਉਹਦੇ ਨਾਲ ਲਾਹੀ। ਪਹਿਲਾਂ ਦੀਦੀ ਕਹਿੰਦੀ ਮੇਰਾ ਤਾਂ ਕਮਰਾ ਅੱਜ ਕਮਰਾ ਲੱਗਣ ਲੱਗਿਆ ਹਜੇ ਪ੍ਰੈਸ ਵਾਲੇ ਟੇਬਲ ਆਹ ਫੁੱਲ ਰਹਿ ਗਏ, ਹਾਏ ਅੰਦਰ ਪਈ ਰਹਿ ਗਏ, ਆਹ ਛੋਟੇ ਛੋਟੇ ਰਹਿ ਗਏ ਧੋਣ ਵਾਲੇ, ਚੱਲ ਸਵੇਰੇ ਧੋ ਦਾਂਗੇ ਕੋਈ ਨਾ। ਸਾਰਾ ਸਾਫ਼ ਹੋ ਗਿਆ ਵਧੀਆ, ਪੀਲਕ ਸਾਰੀ ਚੱਕਦੀ ਤਾਂ ਵੜਦੀ ਵੀ ਨਹੀਂ ਦੂਰੇ, ਕਹਿੰਦੀ ਬਈ ਇਹ ਤਾਂ ਬੁਰਾ ਹਾਲ ਹੋਇਆ ਪਿਆ, ਮੈਂ ਨਹੀਂ ਬਹਿੰਦੀ ਇੱਥੇ। ਸਾਰਾ ਸਾਫ਼ ਕਰਿਆ। ਲਓ ਜੀ, ਆਪਾਂ ਡੱਬੀ ਦੇ ਦੀ ਇੱਧਰ ਸਬਜ਼ੀ ਆਪਣੀ। ਇਹਦਾ ਸਾਡੇ ਵੱਟ ਤੇ ਬਚ ਗਏ ਚਾਰ ਕੁ ਬੂਟੇ ਭਰਿੰਡੀਆਂ ਦੇ, ਇੰਨੀਆਂ ਕੁ ਭਰਿੰਡੀਆਂ ਆ ਗਈਆਂ, ਸਵੇਰੇ ਬਣਾਉ ਇਹਨਾਂ ਨੂੰ ਸਬਜ਼ੀ। ਮੈਂ ਤਾਂ ਡੱਬੀ ਨਹੀਂ ਪਤਾ ਕਿੱਥੇ ਆ ਹੁਣ।
ਰਾਤ ਵੀ ਮੈਂ ਤਾਂ ਇੱਥੇ ਲਾਈ ਸੀ ਤੇ ਕਾਲ
ਰਾਤ ਆ ਮੰਜੇ ਤੇ ਧਰੀ ਹੋਈ ਸੀ ਪੀਤੀ, ਬਾਹਰੇ ਅੱਗ ਜੀ ਲਾ ਕੇ ਦੀ। ਖਰਚਾ ਦਿੰਨੀ ਆ ਭਾਲ ਕੇ ਤੈਨੂੰ। ਇੱਧਰ ਧਰੀ ਪਈ ਆ ਸੱਚ, ਤੜਕੇ ਮੈਂ ਉਹ ਕਰਿਆ। ਹਾਏ ਇਨਵਰਟਰ 'ਚ ਹੀ ਵੱਜੀ ਤੀ। ਆਹ ਦੇਖੋ ਬਾਜ਼ਾਰ ਵਾਲਾ ਲਿਫਾਫਾ ਹਜੇ ਉਰੀ ਪਿਆ। ਇੱਧਰ ਆਪਣੀ ਬੁਟੀਕ ਦੀ ਵੀ ਸੈਟਿੰਗ ਹੋ ਗਈ ਹੁਣ ਤਾਂ। ਉਹ ਅਲਮਾਰੀ ਅਸੀਂ ਉੱਥੇ ਹੀ ਰੱਖਾਂਗੇ ਸਾਈਡ ਤੇ, ਨਹੀਂ ਉਹ ਇੱਥੇ ਵਿਚਾਲੇ ਡਿੱਕਾ ਲਾਉਂਦੀ ਸੀ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਅੱਜ ਤਾਂ, ਮੌਸਮ ਠੀਕ ਹੈ। ਲੈ ਡੱਬੀ ਆ ਪਈ ਹੈ। ਆ ਮੀਂਹ ਨੇ ਕੰਮ ਵਧਾ ਦਾ, ਹੁਣ ਨੂੰ ਤਾਂ ਮੱਛਰਦਾਨੀ ਚੱਕੀ ਜਾਂਦੀ।
ਉਹ ਅੱਜ ਦਾ ਕਿੱਥੇ ਸੀ।
ਹੋਰ ਸਾਰੀ ਭਾਦੋਂ ਟਪਾ ਦੀ।
ਚਲੋ ਜੀ, ਮੈਂ ਹੁਣ ਆਟਾ ਗੁੰਨਦੀ ਹਾਂ ਤੇ ਇੱਕ ਦੋ ਭਾਂਡੇ ਜਿਹੇ ਨੇ ਉਹ ਸਾਫ਼ ਕਰਦੇ ਹਾਂ, ਰੋਟੀ ਬਣਾਉਂਦੇ ਹਾਂ। ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਹਾਰ ਕੇ ਬੁਟੀਕ ਤੇ ਆਪਣੀ ਸੇਲ ਚੱਲ ਰਹੀ ਹੈ, ਤੁਸੀਂ ਸਾਰੇ ਜਾਣੇ ਉਹ ਸੂਟਾਂ ਦਾ ਜ਼ਰੂਰ ਲਾਹਾ ਲਓ। ਆਫਰ ਦੇ ਬਹੁਤ ਘੱਟ ਰੇਟ ਦੇ ਵਿੱਚ ਸੂਟ ਪਾਏ ਨੇ। ਕਾਫੀ ਭੈਣਾਂ ਕਹਿੰਦੀਆਂ ਨੇ ਮਹਿੰਗੇ ਨੇ ਜੀ। ਦੇਖੋ, ਜਿਹਨੂੰ ਚੀਜ਼ ਦਾ ਪਤਾ ਹੈ ਨਾ, ਜਿਹੜੇ ਆਪਣੇ ਕੋਲੋਂ ਆਰਡਰ ਚੱਲ ਰਹੇ ਨੇ, ਜਿਨ੍ਹਾਂ ਕੋਲੋਂ ਸੂਟ ਜਾ ਰਹੇ ਨੇ, ਉਹਨਾਂ ਨੂੰ ਪਤਾ ਵੀ ਇਹਨਾਂ ਦੀ ਚੀਜ਼ ਕਿਹੋ ਜਿਹੀ ਹੈ। ਦੂਜੇ ਨੂੰ ਕਹਿਣ ਲੱਗਦਾ ਹੁੰਦਾ ਹੈ ਨਾ ਵੀ ਮਹਿੰਗੇ ਨੇ। ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।